Dhan Guru Gobind Singh ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਇਹ ਬੇਨਤੀਆਂ ਅਤੀ ਜ਼ਰੂਰੀ ਨੇ। ਸਾਧ ਸੰਗਤ, ਕੈਨੇਡਾ ਚ ਟਰੂਡੋ ਵੱਲੋਂ ਇਹ ਮਤਾ ਪਾਸ ਕੀਤਾ ਗਿਆ, ਦਸਮ ਗ੍ਰੰਥ ਭਵਿੱਖਬਾਣੀ ਮੁਤਾਬਕ ਇੱਕ ਕਰੋੜ ਪੰਜਾਬੀ ਕੈਨੇਡਾ 'ਚ ਵੱਖਰਾ ਮੁਲਕ ਬਣਾਉਣਗੇ। ਕੈਨੇਡਾ 'ਚ ਸ਼ੁਰੂਆਤ ਕਰ ਦਿੱਤੀ ਗਈ ਹੈ। ਸੋ ਆਖਰ ਕੀ ਇਹ ਸੱਚ ਹੈ ਜੀ? ਸੋ ਬੇਨਤੀਆਂ ਆਪਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਬੇਨਤੀਆਂ ਪਹਿਲਾਂ ਆਪਾਂ ਸਮਝੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੈਨੇਡਾ 'ਚ ਇੱਕ ਮਤਾ ਜਿਹੜਾ ਹੈ ਉਹ ਪਾਸ ਕੀਤਾ ਗਿਆ ਹੈ। ਹਾਲਾਂਕਿ ਤੁਸੀਂ ਉਹਦੇ ਬਾਰੇ ਸੁਣਿਆ ਹੋਏਗਾ, ਉਹਦੇ ਵਿੱਚ ਚੌਵੀ ਸੌ ਡਾਲਰ ਜਿਹੜੇ ਨੇ ਕੁਝ ਲੋਕਾਂ ਨੂੰ ਦਿੱਤੇ ਜਾਣਗੇ, ਕੁਝ ਵਿਸ਼ੇਸ਼ ਵਿਅਕਤੀਗਤ ਲੋਕਾਂ ਦੇ ਲਈ ਉਹ ਸਕੀਮ ਰੱਖੀ ਗਈ ਹੈ। ਜਿਹੜੇ ਕੈਨੇਡਾ ਦੇ ਵਸਨੀਕ ਨੇ ਜਾਂ ਕੁਝ ਵੀ ਲਾ ਲਓ, ਉਹਨਾਂ ਦੇ ਲਈ ਉਹ ਸਕੀਮਾਂ ਕੁਝ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ। ਪਰ ਕੁਝ ਸਾਡੇ ਲੋਕਾਂ ਦੇ ਤਰਫੋਂ ਇਹਨਾਂ ਚੀਜ਼ਾਂ ਨੂੰ ਉਹੀ ਜਿਹੜਾ ਹਊਆ ਬਣਾ ਰੱਖਿਆ, ਉਹੀ ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਹਊਆ ਬਣਾਈ ਬੈਠੇ ਆ ਵੀ ਐਂ ਕਰਤਾ ਜੀ, ਇੱਕ ਨਵਾਂ ਕਾਨੂੰਨ ਬਣਾਤਾ ਜੀ, ਇਹ ਕਰਤਾ ਜੀ, ਆਹ ਹੋ ਗਿਆ, ਉਹ ਹੋ ਗਿਆ। ਸੋ ਇੱਕ ਹੋਰ ਹੀ ਜਿਹੜੀ ਆਪਾਂ ਕਹਿ ਲਈਏ ਵੀ ਰੂਪ ਰੇਖਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਕੁਝ ਵਿਸ਼ਿਆਂ ਨੂੰ ਜਾਣ ਬੁੱਝ ਕੇ, ਉਹੀ ਕੁਝ ਵਿਸ਼ਿਆਂ ਨੂੰ ਜਿਹੜੀ ਹੈ ਉਹ ਤੂਲ ਦਿੱਤੀ ਜਾ ਰਹੀ ਹੈ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਤੇ ਇਹ ਵੀ ਕਿਹਾ ਜਾਂਦਾ ਹੈ ਕੋਈ ਉੱਥੇ ਜੀ ਨਵਾਂ ਸਿਸਟਮ ਬਣਾਇਆ ਜਾ ਰਿਹਾ ਜੀ, ਮੁੱਲ ਨਵਾਂ ਮੁਲਕ ਬਣਾਇਆ ਜਾ ਰਿਹਾ ਪੰਜਾਬੀਆਂ ਨੂੰ। ਉੱਥੇ ਕੀ ਮੁਲਕ ਬਣਾਉਂਗੇ? ਉੱਥੇ ਤਾਂ ਪਹਿਲਾਂ ਹੀ ਸਭ ਕੁਝ ਬਣਿਆ ਪਿਆ, ਸਭ ਕੁਝ ਪਹਿਲਾਂ ਹੀ ਉੱਥੇ ਤਿਆਰ ਕੀਤਾ ਪਿਆ, ਮਿੰਨੀ ਪੰਜਾਬ ਉਹ ਸਾਰਾ ਬਣਿਆ ਪਿਆ। ਐਵੇਂ ਇਹਨਾਂ ਚੀਜ਼ਾਂ ਦੇ ਵਿੱਚ ਪੈਣ ਦੀ ਕੋਈ ਜ਼ਿਆਦਾ ਜ਼ਰੂਰਤ ਹੈ ਨਹੀਂ ਮੇਰੇ ਖਿਆਲ 'ਚ, ਕੋਈ ਜ਼ਿਆਦਾ ਜ਼ਰੂਰਤ ਵੱਡੀ ਹੈ ਨਹੀਂ ਜਿੰਨੀ ਆਪਾਂ ਸਮਝਦੇ ਹਾਂ ਨਾ ਵੀ ਇੰਨਾ ਹੋ ਗਿਆ ਜੀ, ਆਹ ਹੋ ਗਿਆ, ਉਹ ਕਰ ਦਿੱਤਾ, ਆਹ ਬਣ ਗਿਆ ਜੀ। ਇੰਨਾ ਜ਼ਿਆਦਾ ਇਹਨਾਂ ਚੀਜ਼ਾਂ ਦੀ ਕੋਈ ਜ਼ਰੂਰਤ ਹੈ ਨਹੀਂ ਜਿੰਨਾ ਇਹਨਾਂ ਨੂੰ ਤੂਲ ਦਿੱਤੀ ਜਾ ਰਹੀ ਹੈ, ਬਿਨਾਂ ਗੱਲ ਤੋਂ ਪ੍ਰਮੋਟ ਕੀਤਾ ਜਾ ਰਿਹਾ, ਐਂ ਹੋ ਗਿਆ, ਉਹ ਹੋ ਗਿਆ। ਸੋ ਸਾਧ ਸੰਗਤ, ਕਈ ਲੋਕਾਂ ਦੇ ਵੱਲੋਂ ਇਹ ਕਿਹਾ ਵੀ ਦਸਮ ਗ੍ਰੰਥ ਸਾਹਿਬ ਦੀ ਭਵਿੱਖਬਾਣੀ ਇਹ ਸਾਬਤ ਹੋ ਰਹੀ ਹੈ। ਕੋਈ ਇਹਦੇ ਵਿੱਚ ਭਵਿੱਖਬਾਣੀ ਨਹੀਂ ਪਿਆਰਿਓ, ਕੋਈ ਦਸਵੇਂ ਪਾਤਸ਼ਾਹ ਦਾ ਇਹਦੇ ਵਿੱਚ ਅਗਵਾਈ ਨਹੀਂ, ਕੋਈ ਰੋਲ ਨਹੀਂ ਇਹਦੇ, ਇਸ ਚੀਜ਼ ਬਾਰੇ ਕੋਈ ਗੱਲ ਨਹੀਂ ਕਹੀ ਹੋਈ। ਹਾਲਾਂਕਿ ਸਾਡੇ ਬਾਰੇ ਬਹੁਤ ਚੀਜ਼ਾਂ ਕਹੀਆਂ ਨੇ ਸਾਧ ਸੰਗਤ, ਕਲਯੁਗ ਦੀਆਂ ਨਿਸ਼ਾਨੀਆਂ ਜ਼ਰੂਰ ਦੱਸੀਆਂ ਨੇ। ਅੱਜ ਸਭ ਤੋਂ ਵੱਡਾ ਕਲਯੁਗ ਪਤਾ ਕੀ ਹੈ ਜੀ? ਮੈਂ ਬੇਨਤੀ ਕਰਕੇ ਧਿਆਨ ਦਿਵਾ ਦਿਆਂ। ਸਾਡੇ ਧੀਆਂ ਪੁੱਤਰ ਬਾਹਰ ਚਲੇ ਗਏ, ਉੱਥੇ ਜਾ ਕੇ ਬੈਠ ਗਏ, ਤੇ ਯਾਦ ਰੱਖਿਓ ਇੱਥੇ ਮਾਤਾ ਪਿਤਾ ਜੇ ਚੜ੍ਹਾਈ ਕਰ ਗਏ, ਉਹ ਸੰਸਾਰ ਤੋਂ ਚਲੇ ਗਏ, ਅਲਵਿਦਾ ਆਖ ਗਏ, ਉਹਨਾਂ ਦਾ ਸੰਸਕਾਰ ਕਰਨ ਨਹੀਂ ਆਉਂਦੇ। ਕਹਿੰਦੇ ਜੀ ਪੈਸੇ ਲੱਗਣਗੇ, ਟਿਕਟ ਕਰਾ ਕੇ ਜਾਵਾਂਗੇ ਤੇ ਕੀ ਕਰਾਂਗੇ, ਬੁੜਾ ਬੁੜੀ ਤੇ ਹੁਣ ਮਰ ਹੀ ਗਏ ਨੇ, ਹੁਣ ਇੱਦਾਂ ਦੀਆਂ ਗੱਲਾਂ ਕਰਦੇ ਨੇ। ਤੇ ਉਹ ਕਹਿੰਦੇ ਰਿਸ਼ਤੇਦਾਰਾਂ ਨੂੰ ਆਪਣੇ ਫਲਾਣਿਆਂ ਤੈਨੂੰ ਪੈਸੇ ਪਾ ਦੇਣੇ, ਸੰਸਕਾਰ ਕਰਦੀ ਤੇ ਬਾਅਦ ਚ ਕੋਈ ਗੱਲ ਨਹੀਂ ਆ ਜਾਂਗੇ, ਤੇ ਫੋਟੋ ਬਣਵਾ ਲਿਓ, ਫੋਟੋ ਰੱਖ ਲਾਂਗੇ। ਹਾਲਾਂਕਿ ਇੱਦਾਂ ਦੀਆਂ ਗੱਲਾਂ ਬਾਤਾਂ ਚੱਲ ਪਈਆਂ। ਹੁਣ ਇੱਦੋਂ ਵੱਡਾ ਕਲਯੁੱਗ ਕੀ ਹੋਊਗਾ, ਕੀ ਹੋਊਗਾ ਕਲਯੁੱਗ? ਦੇਖੋ ਜਰਾ, ਕੀ ਕੀ ਕਲਯੁਗ ਹੋਊਗਾ? ਆਪਣੇ ਹੀ ਜੰਮੇ ਜਾਏ, ਉਹ ਇੱਥੇ ਆਉਣ ਨੂੰ ਤਿਆਰ ਨਹੀਂ, ਕਹਿੰਦੇ ਪੈਸਾ ਲੱਗੂ। ਜਿਹੜੇ ਪਿਓ ਨੇ ਹੱਡ ਤੋੜ ਕੇ, ਮਾਂ ਨੇ ਆਪਣੀਆਂ ਗਹਿਣੇ ਵਾਲੀਆਂ ਧਰ ਕੇ ਜਾਂ ਕੁਛ ਵੀ ਕਰ ਲਓ, ਦਿਹਾੜੀਆਂ ਕਰਕੇ ਇੱਕ ਪੁੱਤਰ ਧੀ ਨੂੰ ਬਾਹਰ ਭੇਜਿਆ, ਤੇ ਉਹ ਉਹਦੇ ਮਰੇ ਤੇ ਆਉਣ ਨੂੰ ਤਿਆਰ ਨਹੀਂ। ਖੂਨ ਜਿਹੜਾ ਪਾਣੀ ਬਣ ਚੁੱਕਿਆ ਜੀ। ਜਲੰਧਰ ਲਾਗੇ ਤਾਂ ਸ਼ਾਇਦ ਇੱਕ ਮੈਨੂੰ ਲੱਗਦਾ ਸੰਸਥਾ ਵੀ ਬਣੀ ਹੋਈ ਹੈ, ਜਿਹੜੇ ਕੰਮ ਕਰਦੇ ਨੇ ਵੀ ਜੇ ਤੁਹਾਡੇ ਤੋਂ ਨਹੀਂ ਆਇਆ ਜਾਂਦਾ, ਤੁਸੀਂ ਪੈਸੇ ਪਾ ਦਿਓ, ਤੁਹਾਡੇ ਬਜ਼ੁਰਗਾਂ ਦਾ ਸੰਸਕਾਰ ਕਰ ਦਾਂਗੇ। ਆਹ ਸੰਸਥਾਵਾਂ ਖੁੱਲ੍ਹ ਗਈਆਂ ਨੇ। ਆ ਆ ਆਹ ਚੀਜ਼ਾਂ ਤੇ ਸਾਨੂੰ ਗੌਰ ਕਰਨ ਦੀ ਲੋੜ ਹੈ। ਸਭ ਤੋਂ ਵੱਡੀ ਆਹ ਗੱਲ, ਆਹ ਆਹ ਗੱਲਾਂ ਦੀ ਜ਼ਰੂਰਤ ਹੈ, ਸਭ ਤੋਂ ਵੱਡੀ ਜ਼ਰੂਰਤ ਹੈ ਸਾਧ ਸੰਗਤ। ਪਰ ਅਸੀਂ ਸਮਝਦੇ ਨਹੀਂ ਹੈਗੇ। ਅਸੀਂ ਤਾਂ ਸੋਚਦੇ ਹਾਂ ਵੀ ਕੋਈ ਗੱਲ ਨਹੀਂ, ਐਂ ਕਰ ਦਿਓ ਜੀ, ਚੱਕ ਦਿਓ ਫੱਟੇ, ਐਂ ਕਰ ਦਿਓ, ਇਹ ਕਰ ਦਿਓ, ਵੋ ਕਰ ਦਿਓ, ਐਂ ਕਰ ਦਿਓ, ਬਸ ਆਹ ਆਹ ਚੀਜ਼ਾਂ ਅਸੀਂ ਸਭ ਤੋਂ ਵੱਧ ਸੋਚਦੇ ਹਾਂ। ਸਭ ਤੋਂ ਵੱਧ ਅਸੀਂ ਇਹਨਾਂ ਚੀਜ਼ਾਂ 'ਤੇ ਧਿਆਨ ਦਿੰਦੇ ਹਾਂ, ਸਭ ਤੋਂ ਵੱਧ ਅਸੀਂ ਇਹਨਾਂ ਚੀਜ਼ਾਂ ਨੂੰ ਹੀ ਜ਼ਿਆਦਾ ਤਰਜੀਹ ਦਿੰਦੇ ਹਾਂ। ਅੱਜ ਕਲਯੁੱਗ ਬਣ ਚੁੱਕਿਆ ਤੇ ਅਸੀਂ ਸੋਚਦੇ ਹਾਂ ਵੀ ਕਲਯੁੱਗ ਆਊਗਾ, ਕਲਯੁੱਗ ਆਊਗਾ ਨਹੀਂ, ਕਲਯੁੱਗ ਤੇ ਆਲਰੇਡੀ ਆ ਚੁੱਕਿਆ ਹੈ, ਸਾਡੇ ਕੋਲ ਹੈ, ਆ ਚੁੱਕਿਆ ਹੈ। ਸੋ ਸਾਧ ਸੰਗਤ, ਅਸੀਂ ਇਹਨਾਂ ਚੀਜ਼ਾਂ ਨੂੰ ਹਲੇ ਸਮਝ ਨਹੀਂ ਰਹੇ, ਅਸੀਂ ਇਹਨਾਂ ਚੀਜ਼ਾਂ ਨੂੰ ਵਿਚਾਰ ਨਹੀਂ ਰਹੇ। ਅਸੀਂ ਤਾਂ ਐਂ ਸੋਚਿਆ ਵੀ ਹਊਆ ਬਣਾਇਆ ਹੋਇਆ ਵੀ ਕੋਈ ਗੱਲ ਨਹੀਂ, ਜਿਵੇਂ ਚੱਲਦਾ ਚੱਲੀ ਜਾਣ ਦਿਓ ਜੀ, ਐਂ ਕਰਤਾ ਵੋ ਕਰਤਾ, ਬਸ ਹੋ ਹੀ ਜਾਣ ਦਿਓ ਜਿਵੇਂ ਸਾਰਾ ਕੁਝ ਹੋ ਰਿਹਾ, ਬਸ ਚੱਲੀ ਜਾਣ ਦਿਓ। ਆਹ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਨੇ ਵੀ ਚੱਲੀ ਜਾਣ ਦਿਓ, ਕੁਛ ਨਹੀਂ ਹੋਇਆ। ਸੋ ਇੱਕ ਕਰੋੜ ਪੰਜਾਬੀ ਕਿਵੇਂ ਆਪਣਾ ਵੱਖਰਾ ਮੁਲਕ ਬਣਾ ਲੈਣਗੇ ਉੱਥੇ, ਚਾਹੇ ਤੁਸੀਂ ਪੀ ਆਰ ਵੀ ਲੈ ਲਈਆਂ। ਆਹ ਦੇਖੋ, ਹੁਣ ਇੱਕ ਚੀਜ਼ ਸੋਚਿਓ, ਸਾਡੇ ਲੋਕਾਂ ਦਾ ਕਿੰਨਾ ਵੱਡਾ ਨੁਕਸਾਨ ਹੋਣ ਵਾਲਾ ਸੀ। ਕੈਨੇਡਾ ਤੇ ਭਾਰਤ ਦੇ ਰਿਸ਼ਤੇ ਵਿਗੜ ਗਏ ਸੀ ਨਾ, ਕੈਨੇਡਾ ਤੇ ਭਾਰਤ ਦੇ ਰਿਸ਼ਤੇ ਵਿਗੜੇ ਤੇ ਸਾਡੇ ਲੋਕਾਂ ਨੂੰ ਫਿਕਰ ਪੈ ਗਈ, ਅੱਧਿਆਂ ਤੋਂ ਵੱਧ ਲੋਕਾਂ ਨੂੰ ਫਿਕਰ ਪੈ ਗਈ। ਫਿਕਰ ਕਿਵੇਂ ਪੈ ਗਈ? ਵੀ ਹੁਣ ਲੈ ਪੰਜਾਬੀਆਂ ਨੂੰ ਇੱਥੋਂ ਕੱਢਣਗੇ, ਕਿਉਂਕਿ ਭਾਰਤੀ ਲੋਕਾਂ ਨੂੰ ਇੱਥੋਂ ਕੱਢਤਾ ਉਹਨਾਂ ਨੇ, ਅੱਧੇ ਭਾਰਤੀਆਂ ਨੂੰ, ਕੁਛ ਕੁ ਭਾਰਤੀਆਂ ਨੂੰ ਉੱਥੋਂ ਕੱਢਤਾ ਸੀ, ਸਾਡੇ ਇਹਨਾਂ ਨੇ ਕੈਨੇਡੀਅਨ ਲੋਕਾਂ ਨੂੰ ਕੱਢਤਾ, ਸਾਡੇ ਅੱਧੇ ਲੋਕਾਂ ਨੂੰ ਫਿਕਰ ਪੈ ਗਈ ਵੀ ਲੈ ਵੀ ਹੁਣ ਇਹ ਅੱਜ ਕੱਢਣਗੇ। ਫਿਕਰ ਪੈ ਗਿਆ, ਬਾਹਲਾ ਵੱਡਾ ਫਿਕਰ ਪੈ ਗਿਆ ਵੀ ਹੁਣ ਕੀ ਕਰਾਂਗੇ, ਕਿੱਧਰ ਜਾਵਾਂਗੇ, ਕੀ ਬਣੇਗਾ। ਬਹੁਤ ਸਾਰਾ ਚਲੋ ਹੁੰਦਾ ਹੀ ਹੈ ਜੀ ਫਿਕਰ, ਫਿਕਰ ਸਾਰਿਆਂ ਨੂੰ ਸੀ ਇਸ ਗੱਲ ਦਾ, ਬਹੁਤ ਵੱਡਾ ਫਿਕਰ ਸੀ ਇਹ। ਚਲੋ ਮੈਂ ਸਮਝਦਾ ਵੀ ਉਹ ਇੱਕ ਸਮਾਂ ਸੀ, ਉਹ ਬਣ ਗਿਆ, ਗੁਜ਼ਰ ਗਿਆ, ਪਰ ਇੱਕ ਵੱਖਰਾ ਮੁਲਕ ਕੈਨੇਡਾ ਦੇ ਵਿੱਚ ਨਹੀਂ ਬਣ ਸਕਦਾ। ਤੇ ਖਾਲਿਸਤਾਨ ਜੇ ਉਹ ਆਪ ਦਿੰਦੇ ਨੇ ਤਾਂ ਜ਼ਰੂਰ, ਤੇ ਪਰ ਸਾਡੇ ਭਾਰਤੀਆਂ ਨੂੰ ਇਸ ਗੱਲ ਤੇ ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਕਿ ਉਹ ਲੋਕ ਜੇ ਪਹਿਲ ਕਦਮੀ ਕਰ ਰਹੇ ਨੇ, ਸਾਨੂੰ ਕਰਨਾ ਚਾਹੀਦਾ। ਸਾਡੇ ਸਿੱਖ ਸਾਡੇ ਵੀ ਤਾਂ ਨੇ, ਇਹਨਾਂ ਦੀਆਂ ਛਿਆਸੀ ਪਰਸੈਂਟ ਕੁਰਬਾਨੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ। ਅਸੀਂ ਇਹਨਾਂ ਨਾਲ ਕਿਹੋ ਜਿਹਾ ਰਵੱਈਆ ਕਰ ਰਹੇ ਹਾਂ, ਅਸੀਂ ਇਹਨਾਂ ਨਾਲ ਕਿਹੋ ਜਿਹਾ ਵਰਤਾਵ ਕਰ ਰਹੇ ਹਾਂ, ਇਹ ਚੀਜ਼ ਇਹਨਾਂ ਨੂੰ ਸਮਝਣੀ ਚਾਹੀਦੀ ਹੈ। ਅਸੀਂ ਇਹਨਾਂ ਨਾਲ ਕਿਹੋ ਜਿਹਾ ਵਰਤੀਰਾ ਕਰ ਰਹੇ ਹਾਂ। ਹਾਲਾਂਕਿ ਇਹਨਾਂ ਲੋਕਾਂ ਨੂੰ ਇਸ ਚੀਜ਼ ਦੀ ਕੋਈ ਸਮਝ ਨਹੀਂ ਹੈਗੀ, ਇਹਨਾਂ ਲੋਕਾਂ ਨੂੰ ਇਸ ਚੀਜ਼ ਦੀ ਬਿਲਕੁਲ ਕੋਈ ਸਮਝ ਨਹੀਂ ਹੈਗੀ। ਜੇ ਸਮਝ ਹੋਵੇ ਤਾਂ ਸ਼ਾਇਦ ਗੱਲਾਂ ਕੁਝ ਹੋਰ ਹੋਣ, ਪਰ ਨੋ, ਇਹਨਾਂ ਲੋਕਾਂ ਨੂੰ ਸਮਝ ਨਹੀਂ ਹੈਗੀ।
ਇਸ ਕਰਕੇ ਕਹਿੰਦਾ ਵੀ ਕੈਨੇਡਾ ਦੇ ਵਿੱਚ ਸ਼ੁਰੂਆਤ ਸਿਰਫ ਇੱਕ ਚੀਜ਼ ਦੀ ਹੋਈ ਹੈ, ਖਾਲਿਸਤਾਨ ਦੀ। ਤੇ ਹਾਲਾਂਕਿ ਚਲੋ ਇਹਨਾਂ ਲੋਕਾਂ ਨੂੰ ਜੇ ਸਾਡੇ ਸਮਝ ਆ ਜਾਏ ਤਾਂ ਵਧੀਆ ਗੱਲ ਹੈ, ਪਰ ਇਹਨਾਂ ਨੂੰ ਛੇਤੀ ਸਮਝ ਆ ਜਾਏ ਇਹ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਛੇਤੀ ਸਮਝ ਆ ਜਾਏਗੀ। ਛੇਤੀ ਇਹਨਾਂ ਲੋਕਾਂ ਦੇ ਪੱਲੇ ਪੈ ਜਾਏ, ਮੈਨੂੰ ਲੱਗਦਾ ਨਹੀਂ ਵੀ ਛੇਤੀ ਇਹ ਲੋਕ ਸਾਡੇ ਸਮਝ ਪਾਉਣਗੇ ਤਾਂ। ਸੋ ਇਸ ਕਰਕੇ ਸਾਡੇ ਲੋਕਾਂ ਨੂੰ ਖੁਦ ਕੁਛ ਉਪਰਾਲਾ ਕਰਨਾ ਪਏਗਾ। ਕੋਈ ਮਤੇ ਨਹੀਂ ਪਾਸ ਹੋਏ, ਐਵੇਂ ਪਾਣੀ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ, ਸ਼ੋਸ਼ੇ ਛੱਡਣ ਦਾ ਕੋਈ ਫਾਇਦਾ ਨਹੀਂ, ਇੱਥੇ ਬੈਠ ਕੇ ਗੱਲਾਂ ਕਰਨੀਆਂ ਤੇ ਗੱਲਾਂ ਘੜਨੀਆਂ ਕੋਈ ਫਾਇਦਾ ਨਹੀਂ ਹੈਗਾ। ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ ਅਸੀਂ, ਇਹਨਾਂ ਚੀਜ਼ਾਂ ਦੀ ਪ੍ਰੋੜਤਾ ਨੂੰ ਬੰਦ ਕਰੀਏ ਜਿੰਨਾ ਹੋ ਸਕਦਾ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਆਈਏ। ਇਸ ਕਰਕੇ ਮੈਂ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਔਰ ਸਾਰੀ ਸੰਗਤ ਦਾ ਧੰਨਵਾਦ ਹੈ ਜੀ। ਔਰ ਸਾਰਿਆਂ ਦੀ ਪਰਮਾਤਮਾ ਜੀ ਅਰਦਾਸ ਜ਼ਰੂਰ ਪ੍ਰਵਾਨ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।